ਫਰੀਦਕੋਟ ਦੇ ਵਿੱਚ ਉਸ ਵੇਲੇ ਭਗਦੜ ਮਚ ਗਈ ਜਦੋਂ ਪਤਾ ਚੱਲਿਆ ਕਿ ਇੱਕ ਨਿੱਜੀ ਚੈਨਲ ਦੇ ਸਟੂਡੀਓ ਦੇ ਵਿੱਚ ਇੱਕ ਐਂਕਰ ਨੂੰ ਕਾਬੂ ਕਰ ਲਿਆ ਗਿਆ, ਜਿਸ ਦੀਆਂ ਅੰਦਰ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸਭ ਤੋਂ ਪਹਿਲਾਂ ਨਜ਼ਰ ਇਹਨਾਂ ਤਸਵੀਰਾਂ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਇਸ ਐਂਕਰ ਨੂੰ ਅਗਵਾ ਕਰ ਲਿਆ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਸਹੀ ਸਲਾਮਤ ਇਸ ਐਂਕਰ ਨੂੰ ਬਚਾ ਲਿਆ ਗਿਆ, ਜਿਸ ਤੋਂ ਬਾਅਦ ਇਸ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਦਾ ਧੰਨਵਾਦ ਕੀਤਾ।
ਮੇਰਾ ਨਾਮ ਗੁਰਪਿਆਰ ਸਿੰਘ ਹੈ। ਕੱਲ ਮੈਨੂੰ ਜਿਹੜਾ ਡਿਊਟੀ ਦੌਰਾਨ 5:30 ਵਜੇ ਕਿਡਨੈਪਿੰਗ ਕਰ ਲਈ ਗਈ ਸੀ ਕੁਝ ਨਿਹੰਗ ਸਿੰਘਾਂ ਵੱਲੋਂ, ਤੇ ਉਸ ਤੋਂ ਬਾਅਦ ਜਿਵੇਂ ਹੀ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਤਾਂ ਪੂਰਾ ਪੂਰਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਐਕਟਿਵ ਹੋ ਜਾਂਦਾ ਹੈ। ਇਹ ਹੈ ਆਪਾਂ ਤੇ ਅੱਜ ਦੇਖ ਵੀ ਲਿਆ ਕਿ ਪੰਜਾਬ ਪੁਲਿਸ ਹਮੇਸ਼ਾ ਜਿਹੜਾ ਮਦਦ ਲਈ ਹਰ ਵੇਲੇ ਤਿਆਰ ਰਹਿੰਦੀ ਹੈ। ਸਾਰੀ ਰਾਤ ਮੇਰੇ ਨਾਲ ਨਾਲ ਰਹੀ ਅਤੇ ਆਰੋਪੀਆਂ ਦਾ ਜਿਹੜਾ ਦਮ ਨਹੀਂ ਪਿਆ ਮੈਨੂੰ ਹੱਥ ਲਾ ਸਕਣ ਉਹ। ਬੇਸ਼ੱਕ ਉਹਨਾਂ ਨੇ ਮੇਰੀ ਕਿਡਨੈਪਿੰਗ ਕੀਤੀ ਸੀ, ਪਰ ਉਹਨਾਂ ਦੇ ਵਿੱਚ ਡਰ ਦਾ ਇੰਨਾ ਮਾਹੌਲ ਸੀ ਕਿ ਉਹ ਮੈਨੂੰ ਕੁਝ ਕਰ ਨਹੀਂ ਸਕੇ। ਪੂਰੇ ਪ੍ਰਸ਼ਾਸਨ ਦਾ, Kotkapura police, so thank you. ਅੱਜ ਮੈਂ ਸੇਫ ਹਾਂ ਐਸਆਈ ਕੋਟਕਪੂਰਾ ਥਾਣੇ ਦੇ ਵਿੱਚ। ਇਹ ਨਾਲ ਦੀ ਨਾਲ ਪਹੁੰਚ ਗਏ ਵਿਦਇਨ 5 ਮਿੰਟ ਦੇ ਅੰਦਰ। ਸੋ ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਤੇ।
ਸੋ ਲੋਕ ਸੋਚਦੇ ਹੋਣੇ ਕਿ ਆਖਰ ਇਸ ਨੂੰ ਕਿਉਂ ਅਗਵਾ ਕੀਤਾ ਗਿਆ ਸੀ, ਤਾਂ ਇਸ ਮਾਮਲੇ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਦੱਸਿਆ ਹੈ ਕਿ ਪੈਸਿਆਂ ਦਾ ਕੋਈ ਲੈਣ ਦੇਣ ਦਾ ਝਗੜਾ ਹੋ ਰਿਹਾ ਸੀ, ਜਿਸ ਦੌਰਾਨ ਇਸ ਦੀ ਕੁੱਟਮਾਰ ਕੀਤੀ ਜਾ ਰਹੀ ਸੀ ਤੇ ਇਸ ਨੂੰ ਬਚਾਇਆ ਗਿਆ।
ਨਹੀਂ, ਸਾਨੂੰ ਕੋਈ ਉਹਨਾਂ ਦੇ ਪਿਛੋਕੜ ਮਸਲੇ ਬਾਰੇ ਕੋਈ ਪਤਾ ਨਹੀਂ ਹੈਗਾ ਅੱਜ ਗੁਰੂ ਨਾਨਕ ਦੇਵ ਪਾਤਸ਼ਾਹੀ ਦਾ ਪ੍ਰਕਾਸ਼ ਦਿਵਸ ਸੀ।
ਜੀ।
2 ਵਜੇ ਤੋਂ ਹੀ ਦੀਵਾਨ ਸ਼ੁਰੂ ਨੇ, ਸੰਗਤਾਂ ਆਈ ਜਾਂਦੀਆਂ ਜਾਈ ਜਾਂਦੀਆਂ ਨੇ। ਦਲ ਪੰਥ ਦਾ ਵੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਲਦਾ ਵੀ ਪੰਜਵਾਂ ਤਖਤ ਦਾ ਵਰਤਾਰਾ ਹੋਇਆ, ਉਹਨਾਂ ਨੇ ਵੀ ਜੋੜ ਮੇਲਾ ਇੱਥੇ ਮਨਾਇਆ। ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਚੋਂ, ਇਲਾਕਿਆਂ ਚੋਂ ਸੰਗਤਾਂ, ਨਿਹੰਗ ਸਿੰਘ ਵੀ ਆਉਂਦੇ ਨੇ ਤੇ ਉਹ ਵੀ ਆਏ ਨੇ। ਸਾਡੀ ਕੋਈ ਉਹਨਾਂ ਨਾਲ ਕਿਸੇ ਨਾਲ ਜਾਣ ਪਛਾਣ ਨਹੀਂ, ਨਾ ਜਿਹੜਾ ਮੁੰਡਾ ਉਹਨਾਂ ਨੇ ਕਿਡਨੈਪ ਕੀਤਾ ਜਾਂ ਕਿ ਉਹਦੇ ਨਾਲ ਵੀ ਕੋਈ ਜਾਣ ਪਛਾਣ ਨਹੀਂ, ਲਿਆਉਣ ਵਾਲਾ ਇਹਨਾਂ ਵੀ ਨਹੀਂ।
ਜਦ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਗਲਤ ਨੇ, ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਨਹੀਂ, ਇੱਥੇ ਤਾਂ ਜਦੋਂ ਉਹਨਾਂ ਦਾ ਝਗੜਾ ਹੋਇਆ, ਕੋਈ ਉਹਦੇ ਵਾਲ ਵੂਲ ਜੇ ਖੁੱਲੇ ਸੀ। ਮੈਂ ਦਰਬਾਰ 'ਚੋਂ ਆਇਆ ਸੀ, ਕੋਈ ਤਕਰੀਬਨ 8 ਵਜੇ ਦਾ ਟਾਈਮ ਸੀ। ਮੈਂ interview ਕੀਤਾ ਵੀ ਗੱਲ ਕੀ, ਮੇਰੇ ਸਥਾਨ ਤੇ ਕਿਉਂ ਤੁਸੀਂ ਕਿਸੇ ਬੰਦੇ ਨੂੰ ਕੁੱਟਮਾਰ ਕਰ ਰਹੇ ਹੋ? ਉਦੋਂ ਮੈਨੂੰ ਉਹਨਾਂ ਦਾ ਪਤਾ ਲੱਗਿਆ ਵੀ ਕੋਈ ਪੈਸਿਆਂ ਦਾ ਦੇਣ ਲੈਣ ਇਹਨਾਂ ਦਾ। ਫਿਰ ਮੈਂ ਉਸ ਵੇਲੇ ਪੁਲਿਸ ਨੂੰ ਕਨਫਰਮ ਕਰ ਦਿੱਤਾ ਫੋਨ ਤੇ। ਐਸਐਚਓ ਸਾਹਿਬ ਦਾ ਫੋਨ ਕੁਦਰਤੀ ਬੰਦ ਸੀ, ਮੁਨਸ਼ੀ ਸਾਹਿਬ ਨੂੰ ਫੋਨ ਕੀਤਾ। ਵੈਸੇ ਇੱਕ ਫੋਨ ਉਹਨਾਂ ਨੂੰ ਪਹਿਲਾਂ ਹੀ ਲੱਗ ਗਿਆ ਸੀ ਪੁਲਿਸ ਨੂੰ। ਪੁਲਿਸ ਪਾਰਟੀ ਮੌਕੇ ਤੇ ਆ ਗਈ ਸੀ ਤੇ ਜੋ ਉਹਨਾਂ ਨੇ ਸਿਸਟੀ ਪੁਲਿਸ ਪਾਰਟੀ ਨੇ, ਮੇਰਾ ਫਰਜ਼ ਬਣਦਾ ਸੀ ਵੀ ਜੇ ਕੋਈ ਮੇਰੇ ਸਥਾਨ ਤੇ ਇਹਨੂੰ ਕੁੱਟਮਾਰ ਕਰਦਾ ਜਾਂ ਲੜਦਾ ਹੈ, ਉਹਨੂੰ ਬਚਾਉਣਾ ਜਾਂ ਉਹਨੂੰ ਪਾਰਟੀ ਨੂੰ ਫੜਨਾ। ਮੈਂ ਬਿਜੀ ਸੀ ਜ਼ਿਆਦਾ ਜੋੜ ਮੇਲੇ ਹੋਣ ਕਰਕੇ, ਤੇ ਅਸੀਂ ਪੁਲਿਸ ਨੂੰ ਅੱਗੇ ਵੀ ਇਸ ਤਰ੍ਹਾਂ ਦੀ ਕੋਈ ਨਾ ਕੋਈ ਘਟਨਾ ਆਈ ਜਾਂਦੀ ਹੈ, ਤਾਂ ਅਸੀਂ ਤਾਂ ਉਸ ਵੇਲੇ ਪੁਲਿਸ ਨੂੰ ਕੋਈ ਘਰੋਂ ਲੜਕੀ ਭੱਜ ਕੇ ਆ ਜਾਵੇ ਜਾਂ ਕੋਈ ਲੜਕਾ ਆ ਜਾਵੇ ਜਾਂ ਕਿਸ ਤਰ੍ਹਾਂ ਸਾਨੂੰ ਸ਼ੱਕੀ ਬੰਦਾ ਦਿਖਦਾ ਹੈ।
ਬਾਬਾ ਜੀ, ਜਿਹੜੇ ਉਹ ਬੰਦੇ ਲੈ ਕੇ ਆਏ ਸੀ, ਉਹ ਨਿਹੰਗ ਸਿੰਘ ਦੇ ਬਾਣੇ ਚ ਸੀ?
ਹਾਂ, ਹੈ ਨਿਹੰਗ ਸਿੰਘ ਦੇ ਬਾਰੇ।
ਕੁਛ ਪਤਾ ਲੱਗਾ ਕਿੱਧਰ ਗਏ ਆ, ਕਿਵੇਂ?
ਨਹੀਂ, ਸਾਨੂੰ ਨਹੀਂ ਪਤਾ ਲੱਗਿਆ। ਅਸੀਂ ਤਾਂ ਉਦੋਂ ਵੀ ਜਦੋਂ ਪੁਲਿਸ ਪਾਰਟੀ ਵੀ ਆਈ, ਉਹ ਵੀ ਮੇਰੇ ਮੱਥੇ ਨਹੀਂ ਲੱਗੇ। ਉਹਨਾਂ ਨੂੰ ਮੈਂ ਮੁਨਸ਼ੀ ਨੂੰ ਕਿਹਾ, ਉਹ ਕਹਿੰਦੇ ਆ ਗਏ। ਜਦੋਂ ਪੁਲਿਸ ਪਾਰਟੀ ਮੈਂ ਇੰਟਰ ਹੁੰਦੀ ਦੇਖ ਲਈ ਸੀ ਤੇ ਪਰ ਉਹ ਉੱਥੇ ਚਾਰ ਪੰਜ ਸੇਵਾਦਾਰ ਆਲੇ ਦੁਆਲੇ ਕਰਦੇ ਵੀ ਇਹਨੂੰ ਕਿਸੇ ਨੇ ਹੱਥ ਨਹੀਂ ਲਾਉਣਾ ਤੇ ਕੋਈ ਭੱਜੇ ਨਾ ਇਹਦੇ 'ਚ।
ਬੰਦੇ ਭੱਜ ਗਏ?
ਉਹ ਬਾਅਦ ਚ ਕਿਸ ਤਰ੍ਹਾਂ ਭੱਜ ਗਏ ਜਾਂ ਪੁਲਿਸ ਦੀ ਮਤਲਬ ਪੁਲਿਸ ਨੂੰ ਪੂਰੀ ਇਨਫੋਰਮੇਸ਼ਨ ਨਹੀਂ ਸੀ ਵੀ ਉਹਨਾਂ ਦਾ ਇੱਕ ਸਹਿਵਨ ਜੀ ਲੜਾਈ ਸਮਝ ਲਈ ਵੀ ਆਪ ਚ ਕੋਈ ਪੈਸਿਆਂ ਦਾ ਲੈਣ ਦੇਣ ਸੀ। ਉੱਥੇ ਆਪਾਂ ਜਨਰਲ ਜੀ ਗੱਲ ਕਰ ਦਿੰਦੇ ਆ ਵੀ ਚਲੋ ਜੀ ਅਸੀਂ ਵੀ ਆਉਣੇ ਆ ਮਗਰ, ਹੈ ਨਾ। ਪੁਲਿਸ ਤਾਂ ਫਿਰ ਇਸ ਵਹਿਮੀ ਚ ਰਹਿ ਗਈ ਨਾ, ਮਗਰੋਂ ਪਤਾ ਲੱਗਿਆ ਵੀ ਉਹ ਕਿਡਨੈਪ ਕਰਕੇ ਲੈ ਗਏ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਨਵਾਂ ਮੋੜ ਸਾਹਮਣੇ ਆਉਂਦਾ, ਕਿਉਂਕਿ ਇਸ ਮਾਮਲੇ ਦੇ ਉੱਤੇ ਕੁਝ ਪੈਸਿਆਂ ਦੇ ਲੈਣ ਦੇਣ ਦੀ ਗੱਲ ਤਾਂ ਕਹੀ ਜਾ ਰਹੀ ਹੈ, ਪਰ ਫਿਲਹਾਲ ਹੁਣ ਇਹ ਮਾਮਲਾ ਜਾਂਚ ਦਾ ਵਿਸ਼ਾ। ਰਿਪੀਟ। ਖੈਰ, ਦੱਸ ਦਈਏ ਹੈ ਕਿ ਸਹੀ ਸਲਾਮਤ ਜਿਹੜਾ ਕਿ ਐਂਕਰ ਦੀ ਜਾਨ ਬਚਾ ਲਈ ਗਈ ਹੈ। ਬਾਕੀ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਹੋ ਗਈ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।